ਅਰੋੜਾ ਵੰਸ਼ ਦੇ ਸੰਸਥਾਪਕ ਭਗਵਾਨ ਰਾਮ ਦੇ ਵੰਸ਼ਜ ਮਹਾਰਾਜ ਅੰਰੂਟ ਜੀ ਦਾ ਜਨਮ ਦਿਵਸ ਅਰੋੜਾ ਵੰਸ਼, ਅਰੋੜਾ ਖੱਤਰੀ ਮਹਾਸਭਾ ਅਤੇ ਅਰੋੜਾ ਮਹਾਸਭਾ ਵੱਲੋਂ ਨਕੋਦਰ ਵਿੱਚ ਕੇਕ ਕੱਟ ਕੇ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾ ਕੇ ਮਨਾਇਆ ਗਿਆ। ਇਸ ਵਿੱਚ ਨਗਰ ਕੌਂਸਲ ਨਕੋਦਰ ਦੇ ਪ੍ਰਧਾਨ ਨਵਨੀਤ ਐਰੀ ਵਿਸ਼ੇਸ਼ ਰੂਪ ਵਿੱਚ ਪਹੁੰਚੇ ਅਤੇ ਨਕੋਦਰ ਸ਼ਹਿਰ ਦੇ ਕਿਸੇ ਇੱਕ ਚੌਕ ਦਾ ਨਾਂ ਅਰੂਟ ਮਹਾਰਾਜ ਦੇ ਨਾਮ ਉੱਪਰ ਰੱਖਣ ਦਾ ਵੀ ਵਾਅਦਾ ਸਮਾਜ ਨਾਲ ਕੀਤਾ। ਇਸ ਮੌਕੇ ਅਰੋੜਾ ਖੱਤਰੀ ਮਹਾਸਭਾ ਦੇ ਮੈਂਬਰ ਵੱਡੀ ਗਿਣਤੀ ਵਿੱਚ ਮੌਜੂਦ ਸਨ।
ਜੈ ਸ਼੍ਰੀ ਰਾਮ ਜੀ।
ਜਿੱਦਾਂ
ਅੱਜ ਖੱਤਰੀ ਸਭਾ ਔਰ ਔਰ ਅਰੋੜ ਵੰਸ਼ ਵੱਲੋਂ ਜੋ ਅਰੂਟ ਜੀ ਮਹਾਰਾਜ ਨੂੰ ਯਾਦ ਕਰਦੇ ਆ, ਉਹਨਾਂ ਦੇ ਜਨਮ ਦਿਵਸ ਦੇ ਉੱਪਰ ਜੋ ਲੰਗਰ ਦਾ ਔਰ ਛਬੀਲ ਦਾ ਆਯੋਜਨ ਹੈ ਉਹ ਕੀਤਾ ਗਿਆ ਹੈ। ਬੜੇ ਵਧਾਈ ਦੇ ਪਾਤਰ ਨੇ ਸਾਰੇ ਜਿਹੜੇ ਮੇਰੇ ਸਤਿਕਾਰਯੋਗ ਵੀਰ ਮੈਂਬਰ ਜਿਹੜੇ ਹੈਗੇ ਆ ਅਰੋੜ ਵੰਸ਼ ਔਰ ਖੱਤਰੀ ਮਹਾਸਭਾ ਦੇ, ਪੰਕਜ ਭਾਜੀ, ਸਾਡੇ ਆਪਣਾ ਟੱਕਰ ਸਾਹਿਬ ਹੋ ਗਏ, ਪੋਪਲੀ ਸਾਹਿਬ ਹੋ ਗਏ, ਟੋਨੀ ਭਾਜੀ ਹੋ ਗਏ, ਹੋਰ ਸਾਰੇ ਬੜੇ ਬਜਾਜ ਸਾਹਿਬ, ਸੋਨੂ ਬਜਾਜ ਜੀ, ਹੋਰ ਸਾਰੇ ਬੜੇ ਹੀ ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਉਹ ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਇਹ ਸਮੇਂ-ਸਮੇਂ ਦੇ ਉੱਪਰ ਰੋਡ ਮਹਾਜ ਰੋਡ ਮਹਾਰਾਜ ਜੀ ਨੂੰ ਯਾਦ ਕਰਦਿਆਂ ਕੋਈ ਨਾ ਕੋਈ ਧਾਰਮਿਕ ਔਰ ਸਮਾਜਿਕ ਕੰਮ ਜਿਹੜਾ ਇਹ ਕਰਾਉਂਦੇ ਰਹਿੰਦੇ ਨੇ। ਕਿਤੇ ਕੋਈ ਅੱਖਾਂ ਦਾ ਕੈਂਪ ਹੋ ਗਿਆ, ਕੋਈ ਦੰਦਾਂ ਦਾ ਕੈਂਪ ਹੋ ਗਿਆ, ਕੋਈ ਹੋਰ ਇਦਾਂ ਦੀ ਸਮਾਜ ਦੇ ਵਿੱਚ ਜਿਸ ਚੀਜ਼ ਦੀ ਵੀ ਲੋੜ ਪੈਂਦੀ ਹੈ, ਔਰ ਇਹ ਵੱਧ ਚੜ੍ਹ ਕੇ ਜਿਹੜਾ ਇਹ ਸੰਸਥਾ ਹੈਗੀ ਆ ਉਹ ਅੱਗੇ ਆਉਂਦੀ ਹੈ ਔਰ ਲੋਕਾਂ ਦੀ ਸੇਵਾ ਜਿਹੜੀ ਕਰਦੀ ਹੈ। ਔਰ ਮੈਂ ਇਹਨਾਂ ਦਾ ਹੁਣੇ ਹੁਣੇ ਮੈਨੂੰ ਇੱਕ ਪ੍ਰਪੋਜ਼ਲ ਸੀ ਕਿ ਸਾਡਾ ਜਿਹੜੀ ਅ, ਕੋਈ ਚੌਂਕ ਜਾਂ ਕੋਈ ਜਗ੍ਹਾ ਦਾ ਨਾਮ ਜਿਹੜਾ ਆ ਉਹ ਅਰੂਟ ਜੀ ਮਹਾਰਾਜ ਜੀ ਦੇ ਨਾਂ ਦੇ ਉੱਪਰ ਰੱਖਿਆ ਜਾਵੇ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਸੀਂ ਕੋਈ ਢੁਕਵੀਂ ਜਗ੍ਹਾ ਔਰ ਢੁਕਵੀਂ ਲੋਕੇਸ਼ਨ ਕੋਈ ਲੱਭ ਲਓ। ਜਿਹੜੀ ਢੁਕਵੀਂ ਜਗ੍ਹਾ ਲੋਕੇਸ਼ਨ ਇਹ ਲੱਭ ਕੇ ਦੇਣਗੇ, ਅਸੀਂ ਸਾਰੇ ਮੈਂਬਰ ਸਾਹਿਬਾਨ ਸਰਬਸੰਮਤੀ ਦੇ ਨਾਲ ਉਸ ਜਗ੍ਹਾ ਨੂੰ ਜਿਹੜਾ ਹੈਗਾ ਅਰੂਟ ਜੀ ਮਹਾਰਾਜ ਜੀ ਦੇ ਨਾਮ ਤੇ ਉਹ ਰੱਖਣ ਲਈ ਬਿਲਕੁਲ ਤਿਆਰ ਆ। ਇਹ ਆਪਣੀ ਜਗ੍ਹਾ ਸਾਨੂੰ ਲੱਭ ਕੇ ਸਾਨੂੰ ਆਪਣੀ ਪ੍ਰਪੋਜ਼ਲ ਪਹੁੰਚਾਉਣ। ਜਿੱਦਣ ਪ੍ਰਪੋਜ਼ਲ ਆ ਜਾਂਦੀ ਹੈ, ਇਮੀਡੀਏਟਲੀ ਇਫੈਕਟ ਦੇ ਨਾਲ ਉਹਦਾ ਨਾਮ ਜਿਹੜਾ ਹੈਗਾ ਅਰੂਟ ਜੀ ਮਹਾਰਾਜ ਜੀ ਦੇ ਨਾਂ ਤੇ ਰੱਖ ਦਿੱਤਾ ਜਾਵੇਗਾ। ਔਰ ਇਸ ਦੇ ਨਾਲ ਹੀ ਮੈਂ ਇੱਕ ਵਾਰੀ ਫੇਰ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਰੀ ਸੰਗਤ ਨੂੰ ਆਪਣੇ ਵੱਲੋਂ ਔਰ ਆਪਣੇ ਸਾਰੇ ਹੀ ਐਮਸੀ ਸਾਥੀਆਂ ਵੱਲੋਂ, ਸਾਰੀ ਮਿਊਨਿਸਪਲ ਕਮੇਟੀ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਰੂਟ ਜੀ ਮਹਾਰਾਜ ਜੀ ਦੇ ਜਨਮ ਦਿਵਸ ਤੇ।
ਰਾਮ। ਸਭ ਤੋਂ ਪਹਿਲਾਂ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਮਹਾਰਾਜ ਅਰੂਟ ਮਹਾਰਾਜ ਜੀ, ਜਿਹੜੇ ਕਿ ਅਰੋੜਾ ਵੰਸ਼ ਦੇ ਸੰਸਥਾਪਕ ਆ, ਉਹਨਾਂ ਦੇ ਜਨਮ ਦਿਵਸ ਤੇ ਸਾਰੇ ਅਰੋੜਾ ਵੰਸ਼ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ। ਅੱਜ ਅਸੀਂ ਅਰੋੜਾ ਖੱਤਰੀ ਮਹਾਸਭਾ ਵੱਲੋਂ ਕੇਕ ਕੱਟ ਕੇ ਔਰ ਛਬੀਲ ਲਗਾ ਕੇ ਮਹਾਰਾਜ ਦਾ ਜਨਮ ਦਿਵਸ ਮਨਾਇਆ। ਇਸ ਮੌਕੇ ਸਾਡੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਹਰੀ ਜੀ ਵਿਸ਼ੇਸ਼ ਰੂਪ ਵਿੱਚ ਆਏ ਆ। ਅਸੀਂ ਉਹਨਾਂ ਕੋਲ ਆਪਣੀ ਬਰਾਦਰੀ ਵੱਲੋਂ ਇੱਕ ਮੰਗ ਕਰਦੇ ਹਾਂ ਕਿ ਨਕੋਦਰ ਸ਼ਹਿਰ ਦੇ ਕਿਸੇ ਇੱਕ ਚੌਂਕ ਦਾ ਨਾਮ ਅਰੂਟ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ, ਤਾਂ ਕਿ ਅਰੋੜ ਵੰਸ਼ ਦੇ ਜਿਹੜੇ ਪੈਰੋਕਾਰ ਆ, ਉਹਨਾਂ ਦੀ ਖੁਸ਼ੀ ਦੀ ਲਹਿਰ ਪੈਦਾ ਹੋਵੇ।
ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਮਹਾਸਭਾ ਨਕੋਦਰ ਵੱਲੋਂ ਅੱਜ ਬਾਬਾ ਅਰੂਟ ਮਹਾਰਾਜ ਦਾ ਜਨਮ ਦਿਨ ਮਨਾਇਆ ਗਿਆ। ਕੇਕ ਲੱਗ ਕੇਕ ਲਾਲ ਨਗਰ ਕੌਂਸਲ ਨਿਮਨੀਤ ਹਰੀ ਜੀ ਨੇ ਕੱਟਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਰੇ ਮੈਂਬਰ ਸਾਹਿਬਾਨ ਅਰੋੜਾ ਮਹਾਸਭਾ ਦੇ ਸਾਰਿਆਂ ਨੇ ਰਲ ਕੇ ਅੱਜ ਪਾਣੀ ਦੀ ਛਬੀਲ ਵੀ ਲਗਾਈ ਅਤੇ ਨਕੋਦਰ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਸਭ ਨੂੰ ਲੱਖ ਲੱਖ ਵਧਾਈ ਦਿੰਦਾ।
ਵੰਸ਼ ਸ੍ਰੀ ਮਹਾਸਭਾ ਵਾਈਸ ਪ੍ਰੈਜ਼ੀਡੈਂਟ ਰੋਡ ਅਹ ਰੋਡ ਮਹਾਰਾਜ ਜੀ ਦੇ ਜਨਮ ਦਿਨ ਤੇ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅ, ਅਤੇ ਉਮੀਦ ਰੱਖਦਾ ਹਾਂ ਉਹਦੇ ਸਮਾਂ 'ਚ ਜਿਹੜੀ ਸ਼ੀਲਾ ਜੀ ਸਦਾ ਲਈ ਲੱਗਦੀ ਰਹੇ। Thank you very much.
ਅੱਜ ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਸ਼੍ਰੀ ਸਰੂਪ ਜੀ ਮਹਾਰਾਜ ਜੀ ਦਾ ਜਨਮ ਦਿਨ ਹੈ। ਉਸ ਮੌਕੇ ਤੇ ਅੱਜ ਉਹਨਾਂ ਦੇ ਕੇਕ ਕੇਕ ਕੱਟਿਆ ਗਿਆ ਅਤੇ ਛਬੀਲ ਲਗਾਈ ਗਈ। ਸਾਰਿਆਂ ਨੂੰ ਅਹ, ਅਰੋੜਾ ਵੰਸ਼ ਤੇ ਅਰੋੜਾ ਖੱਤਰੀ ਦੇ ਸਾਰੇ ਮੈਂਬਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।